ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ Arman Punjabi vlog ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਵਧੀਆ। ਤੇ ਅਰਮਾਨ ਕਰ ਰਿਹਾ ਜੀ ਪੜ੍ਹਾਈ। ਅੱਜ ਉਹ ਸ਼ੁਭ ਦਿਨ ਆਇਆ, ਬਹੁਤ ਚੰਗਾ ਦਿਨ ਅੱਜ, ਨਾਈਸ ਦਿਨ। ਅੱਜ ਪਹਿਲੇ ਦਿਨ ਇਹਨੇ 11ਵੀਂ ਦੀ ਸਾਰੀ ਕਲਾਸ ਲੰਘਣ ਦੇ ਬਾਵਜੂਦ ਤੇ ਇਹਨੇ ਵਿਚਾਰੇ ਨੇ ਪੜ੍ਹਾਈ ਕਰਨੀ ਸ਼ੁਰੂ ਕਰੀ ਹੈ। ਤੇ
ਧੰਨਵਾਦ ਜੀ, ਧੰਨਵਾਦ sir, thank you so much. ਇਹ ਮੇਰੀ ਕਲਮ ਆ ਜੀ, ਇਹਨੇ ਮੇਰੀ ਜ਼ਿੰਦਗੀ ਬਣਾਉਣੀ ਹੈ। ਬਹੁਤ ਵੱਡੀ ਇਹ ਇੱਕ ਪੈਨ ਨਹੀਂ, ਸਧਾਰਨ ਪੈਨ ਨਹੀਂ ਹੈਗਾ, ਇਹ ਬਹੁਤ ਵੱਡੀ ਕਲਮ ਹੈ ਇਹ ਜੀ। ਇਹ ਬਹੁਤ ਕੁਝ ਕਰ ਸਕਦੀ ਹੈ, ਇਹ ਤੋਂ ਬਿਨਾਂ ਬੰਦਾ ਕੁਝ ਨਹੀਂ ਹੈਗਾ ਜੀ। ਇਹ ਤਾਂ ਹੀ ਮੇਰੇ ਕੋਲ ਇਹ ਦਿਲ ਨਾਲ ਲਾ ਕੇ ਰੱਖਦਾ 24 ਘੰਟੇ ਮੈਂ।
ਵਿਚਾਰੇ ਨੇ ਅੱਜ ਕਿੰਨੇ ਸਾਲਾਂ ਤੋਂ ਪੜ੍ਹਿਆ ਅਰਮਾਨ ਤੂੰ?
ਮੈਂ ਤਾਂ ਰੋਜ਼ ਹੀ ਪੜ੍ਹਦਾ, ਤੇਰੀ ਅੱਖਾਂ 'ਚ ਘੱਟ ਹੀ ਲੱਗਦਾ। ਚਾਹੇ ਭਾਵੇਂ ਸਾਰਾ ਦਿਨ ਪੜ੍ਹੀ ਜਾਵਾਂ, ਮੰਮੀ ਨੇ ਤਾਂ ਫੇਰ ਵੀ ਐਂ ਕਹਿਣਾ ਪੜ੍ਹ ਲਿਆ ਕਰ, ਲਿਖ ਲਿਆ ਕਰ ਕੁਛ, ਵਿਹਲਾ ਫਿਰਦਾ ਰਹਿਣਾ। ਜੇ ਇੱਕ ਮਿੰਟ ਮੈਂ ਫੋਨ ਚੱਕ ਲਿਆ ਜੀ, ਮੈਂ ਸਾਰਾ ਦਿਨ ਪੜ੍ਹਾਈ ਕਰਦਾ ਹਨਾ, ਜੇ ਇੱਕ ਮਿੰਟ ਜਾਂ 5 ਮਿੰਟ ਫੋਨ ਚੱਕ ਲਿਆ, ਫੋਨ ਹੀ ਚੱਕੀ ਰੱਖਿਆ ਕਰ, ਪੜ੍ਹਾਈ ਨਾ ਕਰਿਆ ਕਰ, ਬਸ ਆਹੀ ਕਹਿਣਾ ਇਹਨਾਂ ਨੂੰ। ਜਿੰਨਾ ਮਰਜ਼ੀ ਪੜ੍ਹ ਲਾਂ ਮੈਂ।
ਆਪਣੀਆਂ ਸੇਵੀਆਂ ਸੁੱਕ ਗਈਆਂ, ਹੁਣ ਆਪਾਂ ਧੋਤਾ ਢੋਲਾ ਸਾਫ਼ ਕਰਿਆ ਵਧੀਆ, ਇਹਦੇ ਚ ਪਾਵਾਂਗੇ। ਠੀਕ ਹੈ ਜੀ, ਸੇਵੀਆਂ ਆਪਣੀਆਂ ਆਪਾਂ ਪਾ ਦੇਵਾਂਗੇ। ਤੇ
ਫਿਰ ਆਪਾਂ ਰਾਤ ਕੱਲ ਬਣਾਈਆਂ ਸੀ, ਬਹੁਤ ਟੇਸਟੀ ਬਣੀਆਂ, ਬਹੁਤ ਘੈਂਟ ਬਣੀਆਂ ਜੀ।
ਹਾਂ, ਬਹੁਤ ਵਧੀਆ ਬਣੀਆਂ ਸੀ ਨਾ ਮਨ?
Yes yes.
ਤੇ ਜਦੋਂ ਪਾਵਾਂਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇੱਧਰ ਆਪਣੀ ਚੱਲੀ ਜਾਂਦੀ ਹੈ ਮਸ਼ੀਨ।
ਚਲੋ ਮੰਮੀ ਨੇ ਕੱਟਤਾ ਜੀ ਆਦਾ ਤੇ ਮਿਰਚਾਂ ਤੇ ਗੰਢੇ, ਤੇ ਹੁਣ ਇੱਧਰ ਲਸਣ ਕੁੱਟਦੀ ਹੈ ਮੰਮੀ।
ਕੁੱਟਦੀ ਨਹੀਂ, ਮੈਂ ਲਸਣ ਛਿੱਲ ਰਹੀ ਹੈ ਬੱਚਾ।
ਛਿਲ ਰਹੀਆਂ ਛਿਲ ਰਹੀਆਂ। ਤੇ ਇੱਧਰ ਆਪਾਂ ਢੋਲ ਚਾਹ ਪਾ ਦਈਏ ਹੁਣ।
ਪਾ ਦੇ ਪੁੱਤ, ਲੈ ਮੈਨੂੰ ਫੜਾ ਦੇ ਫੋਨ।
ਲੋ ਮਿੱਤਰੋ, ਅੱਧਾ ਢੋਲ ਤਾਂ ਆਪਾਂ ਭਰ ਦਿੱਤਾ। ਉਧਰੋਂ ਫਿਰ ਫੋਨ ਆ ਗਿਆ ਸੀ, ਮੰਮੀ ਤਾਂ ਇੱਥੇ ਬਹਿ ਗਈ।
ਭੂਆ ਜੀ ਦਾ ਫੋਨ ਆ
ਤੁਹਾਨੂੰ ਪਤਾ ਹੀ ਹੈ ਫਿਰ ਜੀ, ਜੇ ਮੰਮੀ ਵਰੀਆਂ ਗੱਲਾਂ ਤੇ ਲੱਗ ਗਏ ਨਾ ਫਿਰ ਘੰਟਾ 2 ਘੰਟੇ ਜਮਾ ਆਰਾਮਦਾਰੀ ਹੈ ਨਾ, ਨਾਰਮਲੀ ਹੈ 2 ਘੰਟੇ ਤਾਂ ਵੱਧ ਭਾਵੇਂ ਹੋ ਸਕਦਾ।
ਗੱਲਾਂ ਉੱਪਰ ਜਾ ਕੇ
ਉਹ ਇੱਕੋ ਹੀ ਕੱਪੜੇ ਵੀ ਉੱਤੇ ਮੰਮੀ ਨੇ ਪਾਏ ਪਏ ਆ।
ਤਾਂ ਹਾਂ ਉੱਪਰ ਜਾ।
ਆਹ ਇਹ ਨਹੀਂ ਜੂਮਿੰਗ ਵੀ ਵਗ ਜੂਗਾ, ਦੇਖੋ ਜੀ।
ਸੁੱਕਣਗੇ ਪਤਾ ਨਹੀਂ ਨਾ, ਉਹ ਰੱਬ ਨੂੰ ਪਤਾ ਹੈ।
ਤੇ ਇੱਧਰ ਆਪਣਾ ਮੈਕਸ ਸੁੱਤਾ ਰਹਿੰਦਾਗਾ, ਰਾਤ ਨੂੰ ਭੌਂਕੀ ਜਾਊਗਾ। ਤੇ ਹੁਣ ਆਪਾਂ ਇਹ ਪਾਵਾਂਗੇ, ਫਿਰ ਉਹਦੇ ਆਪਾਂ ਪੱਲੜ ਲਾਵਾਂਗੇ ਜੀ। ਰਾਤ ਨੂੰ ਠੰਡ ਹੁੰਦੀ ਹੈ ਨਾ ਪਸ਼ੂਆਂ ਨੂੰ, ਤੇ ਇੱਥੇ ਆਪਾਂ ਪੱਲੜ ਪਾ ਦਾਂਗੇ ਹਨਾ ਅੰਮੀ। ਰਾਤ ਪਾਏ ਨੇ ਆਪਾਂ ਭੁੱਲ ਗਏ। ਕੱਟੀ ਕਿਉਂਕਿ ਛੋਟੀ ਹੈ ਜੀ, ਇਹਨੂੰ ਠੰਡ ਵੀ ਲੱਗ ਸਕਦੀ ਹੈ। ਚਲੋ ਜ਼ਰੂਰੀ ਹੈ ਉਹਨਾਂ ਨੂੰ ਵੀ ਠੰਡ ਹੀ ਲੱਗ ਸਕਦੀ ਹੈ, ਕੰਮ ਪਾਇਆ ਮਾੜਾ ਚੜ ਗਿਆ ਉਹਦੀ ਬਾਅਦ ਚ ਪਸ਼ੂ ਨੂੰ ਔਖਾ ਹੋ ਜਾਂਦਾ ਨਾ। ਤੇ ਹੁਣ ਇੱਥੇ ਆਪਾਂ ਪੱਲੜ ਪਾਵਾਂਗੇ। ਤੇ ਪਹਿਲਾਂ ਆਹ ਪਾਉਣੇ ਆਪਾਂ ਅੰਦਰ ਹੀ ਧਰ ਦੇਣੇ ਆ। ਐਤਕੀ ਬਿਨਾਂ ਭੁੰਨ ਕੇ ਰੱਖਦੇ ਅੰਮੀ ਅੰਦਰੇ, ਦੇਖਦੇ ਹਾਂ ਕਿਵੇਂ ਰਹੂਗੀ।
ਬਿਨਾਂ ਭੁੰਨੇ ਰੱਖਾਂਗੇ। ਲੈ ਪਾ ਦੇ ਤੂੰ ਤੇ ਮੈਂ। ਲਓ ਜੀ, ਅਰਮਾਨ ਪਾ ਰਿਹਾ ਸੇਵੀਆਂ। ਦੇਖੋ ਜੀ, ਪਹਿਲਾਂ ਮੈਂ ਪਾਉਣ ਲੱਗ ਗਈ, ਮੈਨੂੰ ਕਹਿੰਦਾ ਨਹੀਂ ਮੰਮੀ ਮੈਂ ਪਾਉਂਗਾ। ਬਾਹਲਾ ਨਾ ਦੱਬਣਾ ਮਨ ਤੋੜ ਜੇ ਨਾ ਦੀ। ਕਹਿੰਦਾ ਮੈਂ ਪਾਉਂਗਾ, ਚੱਲ ਪਾ ਲਾਂਦੇ, ਇਹਨੂੰ ਸ਼ੌਂਕ ਪੂਰਾ ਪੂਰਾ ਹੋ ਜੀ, ਇਹਨੂੰ ਐ ਜੀ ਮੈਂ ਸੰਭਾਲਾਂਗਾ ਨਾ। ਭੁੰਨਣ ਨਹੀਂ ਦਿੱਤੀਆਂ ਐਤਕੀ, ਮੈਂ ਭੁੰਨਦੀ ਹੁੰਦੀ ਆ। ਕਹਿੰਦਾ ਮੰਮੀ ਭੁੰਨਣੀਆਂ ਨਹੀਂ ਹੈਗੀਆਂ, ਐਂ ਰੱਖਣੀਆਂ। ਇਹ ਇਹੋ ਜਿਹੇ ਕੰਮ ਹੈ ਹਨਾ ਪਿੰਦੋ।
ਦਬਦਾ ਤਾਂ ਨਹੀਂ, ਭਰ ਜਾਣਗੀਆਂ। ਤੇਰੀਆਂ ਮਾਸੀਆਂ ਨੂੰ ਦੇ ਦਾਂਗੇ ਥੋੜੀਆਂ ਥੋੜੀਆਂ ਦੋਨਾਂ ਨੂੰ।
ਮਾਸੀ ਨੂੰ ਲੈ ਜਾਂਗੇ ਆਪਾਂ।
ਇਹ ਵਿੱਚ ਹੀ ਪਾ ਦੇ ਕਿਰਾਂ ਤਾਂ ਫਿਰ ਕੱਢ ਲਾਂਗੇ।
ਮਾਸੀ ਜੀ, ਤੁਸੀਂ ਆ ਚੂਰਪੁਰ ਲੈ ਲਿਓ।
ਉਹਨਾਂ ਦੇ ਉਹ ਹੋ ਗਿਆ, ਤੇਰੀਆਂ ਮਾਸੀਆਂ ਦੇ ਉਹ ਹੋ ਗਿਆ ਵਿਚਾਰੀਆਂ ਦੇ।
ਉਹ ਨਹੀਂ ਹੋਇਆ, ਮਰ ਕੇ ਹੋਈ ਉਹਨਾਂ ਦੀ ਜੀ।
ਹਾਂ।
ਇੱਕ ਦਾ ਜੀ ਦਿਓਰ ਮੁੱਕ ਗਿਆ, ਇੱਕ ਦੀ ਸੱਸ ਮੁੱਕ ਗਈ।
ਤੂੰ ਹੱਸਿਆ ਰੋਡਿਆ।
ਦੋਨੇ ਆਜ਼ਾਦ ਪੰਛੀ ਹੋ ਗਏ। ਦੱਸੋ ਮੈਨੂੰ, ਜਿਹਦਾ ਦਿਓਰ ਮੁੱਕਿਆ ਉਹਨੂੰ ਵੱਧ ਅਫਸੋਸ ਹੋਊਗਾ, ਜਿਹਦੀ ਸੱਸ ਮੁੱਕੀ ਉਹਨੂੰ ਵੱਧ ਅਫਸੋਸ ਹੋਊਗਾ?
ਤੇਰੀਆਂ ਮਾਸੀਆਂ ਵੀਡੀਓ ਦੇਖਣਗੀਆਂ, ਕਹਿਣਗੀਆਂ ਮਜ਼ਾਕ ਉਡਾਈ ਇਹਨਾਂ ਸਾਡੀਆਂ ਮਰਗਤਾਂ ਦੀ ਤੂੰ, ਹਨਾ ਅਰਮਾਨ?
ਹੋਰ ਇੱਕ ਮਾਸੀ ਮੇਰੀ ਬਹੁਤ ਭੈੜੀ ਹੈ ਜੀ, ਉਹ ਜੇ ਘਿਓ ਖਾ ਲੇ ਉਹਨੂੰ ਆ ਮੂੰਹ ਲਾਲ ਹੋ ਜਾਂਦਾ ਸਾਰਾ, ਫਿਰ ਆਏ ਆਏ ਜੀ ਕਰਦਾ ਵੀ ਮੈਂ ਚਲਾ ਚਲਾ ਮਾਰਾਂ ਸਾਰੇ ਮੂੰਹ।
ਦੇਖ ਸਰਵੇ ਤੈਨੂੰ ਕੀ ਕਹੀ ਜਾਂਦਾ।
ਮੈਂ ਕਹਿੰਦਾ ਮਾਸੀ ਨਾਲ ਲਿੱਤਾ ਹੈਗਾ, ਦੋਨਾਂ ਚ ਕੋਈ ਵੀ ਹੋ ਸਕਦੀ ਹੈ।
ਮੈਨੂੰ ਤਾਂ ਸਰਵੀ ਲੱਗਦੀ, ਜਿਵੇਂ ਸਰਵੀ ਨੂੰ ਕਹਿਣਾ ਉਹਨਾਂ ਨੂੰ।
ਵੈਰੀ ਡੇਂਜਰਸ ਜੀ ਉਹ, ਤੁਹਾਨੂੰ ਮਿਲਿਆਵਾਂਗੇ ਕਦੇ ਆਪਾਂ ਉਹਦੇ ਨਾਲ।
ਫੋਟੋ ਖਿੱਚਦਾ ਮੈਂ।
ਤੇਰੀ ਖਿੱਚਦੀ ਮੈਂ।
ਓਕੇ। ਆਏ ਸਰਵੇ ਨੂੰ ਡੇਂਜਰ ਕਹਿੰਦਾ, ਸਰਵੇ ਤੈਨੂੰ ਡੇਂਜਰ ਕਹੀ ਜਾਂਦਾ ਇਹ। ਸਰਵੇ ਦੇਖੀ ਭੰਨਦੀ ਇਹਨੂੰ ਫੜ ਫੜ, ਤੈਨੂੰ ਬੇਇੱਜ਼ਤੀ ਕਰੀ ਜਾਂਦੀ ਇਹ, ਹਨਾ?
ਆ ਮਾਸੀਆਂ ਨੂੰ ਦੇ ਦਾਂਗੇ ਝੂਰ ਜੀ, ਜ਼ੂਮਿੰਗ ਕਰਕੇ ਦਿਖਾ। ਆ ਮਾਸੀਆਂ ਨੂੰ ਦੇ ਦਾਂਗੇ ਆਪਾਂ।
ਆ ਮਾਸੀਆਂ ਨੇ ਕਰਨੀ ਪੂਰ ਚੂਰ ਜੀ।
ਹਾਂ।
ਪੂਰ ਚੂਰ ਜੀ ਮਾਸੀਆਂ ਨੂੰ ਹੈ।
ਹੋਰ ਮਾਸੀਆਂ ਮਾਂ ਦਾ ਰੂਪ ਹੁੰਦੀਆਂ।
ਆ ਦੇਖੋ, ਮਾਂ ਦੇ ਰੂਪ ਨੂੰ ਦੇਊਗਾ ਪੂਰ ਚੂਰ ਜੀ ਅਰਮਾਨ।
ਚਲੋ ਚੌੜ ਕਰਦੇ ਹਾਂ ਆਪਾਂ, ਇਹ ਮਾਸੀਆਂ ਨੂੰ ਵੀ ਲੈ ਕੇ ਜਾਵਾਂਗੇ ਜੀ।
ਹੋਰ ਵਿਚਾਰੀਆਂ ਦੇ ਹੁੰਦੇ ਐਤਕੀ, ਚਲੋ ਕੋਈ ਗੱਲ ਨਹੀਂ।
ਇਹ 5 ਮਿੰਟਾਂ 'ਚ। ਚਲੋ ਮਿੱਤਰੋ, ਆਪਾਂ ਹੁਣ ਜਾਂਦੇ ਹਾਂ ਦੁਕਾਨ ਤੇ ਜੀ ਗੁੜ ਲੈਣ। ਤੇ ਜੀ ਆਹ ਦੇਖੋ ਜੀ, ਆਪਣਾ ਸਾਰਾ ਦਿਨ ਹੈ ਨਾ ਟੂਟੀ ਜੀ ਹੈ ਜਿਹੜੀ ਸਾਰਾ ਦਿਨ ਭਰ ਡੋਲ ਡੋਲ ਪਾਣੀ ਦਾ ਬੱਠਲ ਭਰ ਦਿੰਦੀ ਹੈ ਰੋਜ਼। ਆਹ ਦੇਖੋ ਜੇ ਐਂ ਲੋਡ ਕਰਾਂ
ਥੋੜਾ ਗੁੜ ਲਈ, ਖੰਡ ਵੀ ਕਈ ਵਾਰ ਬਣਾਉਣਾ ਪੈ ਜਾਂਦਾ।
ਹੁਣ ਲੜਕੀ। ਚਲੋ ਆਇਓ ਫਿਰ ਆਪਾਂ ਦੁਕਾਨ ਤੇ ਚੱਲਦੇ ਆਂ, ਨਾ ਤੁਹਾਨੂੰ ਆਪਣੇ ਪਿੰਡ ਦਾ ਚੌਂਕ ਦਿਖਾਉਣੇ ਆ ਸਾਥ। ਮਿੱਤਰੋ, ਆਪਾਂ ਦੁਕਾਨ ਤੇ ਜਾ ਰਹੇ, ਤੁਹਾਨੂੰ ਪਤਾ ਹੀ ਹੈ ਗੁੜ ਲੈਣ। ਮੈਂ ਆਖਿਆ ਚਲੋ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਣੇ, ਆਪਣੇ ਪਿੰਡ ਦਾ ਅੰਦਰਲਾ ਗੁਰਦੁਆਰਾ ਸਾਹਿਬ ਵੱਜਦਾ ਹੈ ਜੀ। ਤੇ ਇੱਥੇ ਲੋਕਟ ਲਾਏ ਗਏ ਆ ਜੀ, ਸਾਰੇ ਗੁਰਦੁਆਰਾ ਸਾਹਿਬ ਵਿੱਚ ਲੋਕਟ ਲਾਈ ਗਈ ਆ। ਆਪਾਂ ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਦਿਖਾਇਆ ਸੀ ਜੀ, ਇਹ ਸਾਰੀ ਨੀਚੋਂ ਜਿਹੜੀ ਹੋਰ ਪੁਰਾਣੀ ਮਿੱਟੀ ਹੋ ਰਹੀ ਸੀ ਉਹ ਸਾਰੀ ਪੱਟ ਕੇ ਆਪਣੇ ਪਿੰਡ ਦੇ ਜਿਵੇਂ ਕਿ ਸਿਵਿਆਂ ਵਿੱਚ ਜੀ ਤੇ ਗਰਾਊਂਡ ਵਿੱਚ ਧਰਿਆ ਸੀਗੇ, ਸਿੱਟਿਆ ਸੀ।
ਤੇ ਆਹ ਦੇਖੋ ਜੀ, ਸਾਰੇ ਗੁਰਦੁਆਰਾ ਸਾਹਿਬ ਵਿੱਚ ਜੀ ਲੋਕਟ ਆਪਣੇ ਲਾਈ ਗਈ ਹੈ। ਆਹ ਦੇਖੋ ਜੀ, ਉੱਤੇ ਇਹਦੇ ਸ਼ਟਰ ਵੀ ਪਾਏ ਹੋਏ ਨੇ, ਇਹਨਾਂ ਨੂੰ ਤਾਂ ਹੋ ਗਿਆ ਸਾਲ ਕੁ ਜੀ। ਤੇ ਸਾਰੇ ਗੁਰਦੁਆਰਾ ਸਾਹਿਬ ਵਿੱਚ ਜੀ ਲੋਕਟਾਂ ਲਾਈ ਗਈਆਂ। ਤੇ ਜੀ ਪਹਿਲਾਂ ਨਹੀਂ ਇਹ ਸਾਰਾ ਗੁਰਦੁਆਰਾ ਸਾਹਿਬ ਆਪਣਾ ਜੀ ਦੂਜੀ ਟਰਨਿੰਗ ਜਿਹੜੀ ਆਪਣੀ ਉਹ ਇੱਟਾਂ ਹੁੰਦੀਆਂ ਉਹ ਲੱਗੀਆਂ ਹੁੰਦੀਆਂ ਸੀਗੀਆਂ। ਤੇ ਪਿਛਲੀ ਸਾਈਡ ਉਧਰ ਪੱਥਰ ਲੱਗਿਆ ਹੁੰਦਾ ਸੀ ਸਾਰਾ, ਉਹ ਪੱਟ ਕੇ ਜੀ ਇੱਥੇ ਹੁਣ ਲੋਕਟ ਲਾਈ ਗਈ ਹੈ। ਬਹੁਤ ਸੁੰਦਰ ਲੱਗ ਰਹੀ, ਦੇਖ ਸਕਦੇ ਹੋ। ਇੱਥੋਂ ਦੇ ਗ੍ਰੰਥੀ ਨੇ ਬਾਬਾ ਭੂਰਾ ਸਿੰਘ ਜੀ। ਤੇ ਆਹ ਦੇਖੋ, ਬਹੁਤ ਸੁੰਦਰ ਲੱਗ ਰਹੀ ਹੈ ਜੀ ਲੋਕਟ ਲੱਗੀ। ਇਹ ਬਾਹਰ ਤੱਕ ਲਾਤੀ ਜੀ। ਇੱਥੇ ਵਾਟਰ ਕੂਲਰ ਹੁੰਦਾ ਸੀ ਪੀਣ ਵਾਲਾ ਪਾਣੀ ਜੀ, ਉਹ ਇੱਥੋਂ ਪੱਟ ਕੇ ਜੀ ਹੁਣ ਇਸ ਰੋਟ ਐਂ ਲਾ ਦੇਣਗੇ। ਪਹਿਲਾਂ ਨਹੀਂ ਇਸ ਲੋਟ ਹੁੰਦਾ ਸੀ ਜੀ, ਇਸ ਲੋਟ ਛੋਟਾ ਜਿਹਾ ਹੁੰਦਾ ਸੀ, ਹੁਣ ਇਸ ਲੋਟ ਇੱਥੇ ਲਾਉਣਗੇ। ਤੇ ਇੱਥੇ ਪੈਰ ਧੋਣ ਆਇਆ ਆ ਗਿਆ ਜੀ ਸੰਗਤਾਂ ਵਾਸਤੇ। ਤੇ ਦੇਖ ਸਕਦੇ ਹੋ, ਬਹੁਤ ਵਧੀਆ ਲੱਗਣ ਲੱਗ ਗਿਆ ਨਾ ਬਾਬਾ ਜੀ। ਹੋਰ ਹੋਰ ਸਿਰਾ ਲੱਗਣ ਲੱਗਿਆ ਗੁਰੂ ਘਰ। ਹੋਰ ਮਾਂ ਬਹੁਤ ਵਧੀਆ ਲੱਗਣ ਲੱਗ ਗਿਆ। ਇਹ ਆਪਣੇ ਬਾਬਾ ਜੀ ਨੇ ਜੀ ਇੱਥੋਂ ਦੇ ਗੁਰੂ ਘਰ ਦੇ ਗ੍ਰੰਥੀ ਸਿੰਘ ਜੀ। ਤੇ ਅੱਜ ਮਿੱਤਰੋ ਚੱਲਦੇ ਹੁਣ ਘਰੇ, ਆਪਾਂ ਪੱਲੜ ਬਣਾਉਣਾ ਗਾ। ਆਪਾਂ ਤੁਹਾਨੂੰ ਆਖਿਆ ਚਲੋ ਆਪਾਂ ਤੁਹਾਨੂੰ ਵੀ ਦਿਖਾਈ ਦਿੰਦੇ ਆ। ਸੇਵਾ ਹੋਈ ਹੈ ਜੀ। ਆਪਣੇ ਪਿੰਡ ਦਾ ਆ ਗਿਆ ਜੀ ਚੌਂਕ, ਇੱਧਰ ਗੁਰਦੁਆਰਾ ਸਾਹਿਬ ਹੈ, ਇਹ ਅੰਦਰਲਾ ਗੁਰਦੁਆਰਾ ਸਾਹਿਬ ਹੈ ਜਿੱਥੇ ਆਪਾਂ ਉੱਧਰ ਬਾਹਰਲਾ ਗੁਰਦੁਆਰਾ ਸਾਹਿਬ ਆ ਗਿਆ। ਮੰਮੀ ਲੈ, ਮੰਮੀ ਆ ਗਿਆ ਮੈਂ ਕਹਿੰਦੀ ਲੈ ਪੁੱਤ ਧਰ ਦੇ। ਗੁੜ ਤਾਂ ਹੈ ਨਹੀਂ ਸੀ ਉਹਦੇ ਕੋਲੇ, ਹੈ ਨਹੀਂ, ਮੁੱਕਿਆ ਪਿਆ ਉਹਦੇ ਕੋਲ ਦਾ ਗੁੜ। ਕਹਿੰਦਾ ਕੱਲ ਨੂੰ ਆ ਜਾਊਗਾ।
ਝੂਠ ਮਾਰੀ ਨਾ ਤੂੰ।
ਨਾ ਕੱਲ ਨੂੰ ਆ ਜਾਊਗਾ ਕਹਿੰਦੇ।
ਤੇ ਲੈ ਗਈ ਫਿਰ ਤੂੰ?
ਕੁਛ ਨਹੀਂ, ਕੱਲੀ ਆਪਾਂ ਗੁਰਦੁਆਰਾ ਸਾਹਿਬ ਦਿਖਾਤਾ ਅੰਦਰਲਾ। ਮੈਂ ਲੋਕਟ ਲੱਗੀ ਨਹੀਂ ਉੱਥੇ ਸੇਵਾ ਹੋਈ ਹੈ, ਉਹ ਦਿਖਾਇਆ ਮੈਂ ਵੀ ਚਲੋ ਆਪਣੇ ਸਾਰਿਆਂ ਨੂੰ ਕੁਛ ਅਲੱਗ।
ਤੇ ਚਾਹ ਪੱਕ ਨਹੀਂ, ਮਿੱਠਾ ਨਹੀਂ ਪਾਉਣਾ, ਫਿੱਕੀ ਪੀ ਲਿਆ ਕਰਾਂਗੇ।
ਹੋਰ ਕਿਸੇ ਲਿਆਉਂ, ਗੁਰਜੀਤ ਦੇ ਲਿਆਉਂ ਹੱਥ ਨੇ।
ਆਥਣੇ ਕਦੋਂ ਇਦੂ ਮੰਗਰੋਂ ਆਥਣ ਕਦੋਂ ਹੋਊਗਾ? 5 ਤਾਂ ਵੱਜ ਗਏ।
ਡੈਡੀ ਨੂੰ ਕਹੇ ਨਾ ਫਿਰ ਅੱਧਾ ਕਿਲੋ ਲਿਆਊਗਾ ਨਾ ਫਿਰ।
ਅੱਧਾ ਕਿਲੋ ਭੂਖ ਮੈਂ ਮਰ ਜਾ, ਕਿੱਥੇ ਰੱਖੇਂਗਾ ਅੱਧਾ ਕਿਲੋ?
ਓਏ ਅੱਧਾ ਕਿਲੋ ਸਵੇਰੇ ਹੋ ਲਿਆ ਕੇ ਆਊਗਾ ਫਿਰ ਬੀਜਾ ਮੰਗਾ ਲਿਆ ਉਹਨੇ, 40 ਕਿਲੋ ਮੰਗਾਇਆ ਉਹਨੇ।
ਡੈਡੀ ਨੇ ਨੀ ਤੇਰੇ ਤੋਂ ਲਿਆ, ਹੁਣ ਪੁੱਛੋ ਹੁਣ ਪਹਿਲਾਂ ਨੂੰ ਫੋਨ ਲਾ ਕੇ।
ਪੁੱਛਦਾ। ਚਲੋ ਫਿਰ ਆਪਾਂ ਪੱਲੜ ਵੀ ਲਾਉਣੇ ਆ। ਆਜੋ ਮਿੱਤਰੋ, ਬੜੀ ਹੈ ਮੰਮੀ ਵੀ।
ਪੁੱਠੇ ਕੰਮਾਂ ਨੂੰ ਹਨੇਰੀ ਆਈ ਦਿਮਾਗ ਨੂੰ।
ਚਲੋ ਫਿਰ ਮਿੱਤਰੋ ਹੁਣ ਆਪਾਂ ਜਾਂਦੇ ਆ, ਗੁੜ ਮੰਮੀ ਲਿਆਤਾ ਮੈਂ, ਹੁਣ ਆਪਾਂ ਜਾਂਦੇ ਆ ਜੋਤ ਲਾਉਣ। ਤੇ ਅੱਜ ਤੁਹਾਨੂੰ ਵੀ ਨਾਲ ਦਾ ਦਰਸ਼ਨ ਕਰਾਉਣੇ ਆ, ਕੁਛ ਅਲੱਗ ਤਰ੍ਹਾਂ ਦਿਖਾਉਣੇ ਅੱਜ ਤੁਹਾਨੂੰ ਸਾਰਿਆਂ ਨੂੰ, ਹਨਾ। ਅੱਜ ਫਿਰ ਜੋਤ ਲਾਉਣ ਜਾਂਦੇ ਆ, ਨਾਲੇ ਤੁਹਾਨੂੰ ਵੀ ਦਿਖਾਉਣੇ ਆ।
ਚੰਗਾ ਮੈਕਸੀ, ਅਸੀਂ ਜਾ ਰਹੇ ਹਾਂ ਡਰਾਈ।
ਮੈਕਸ ਨਹੀਂ ਆਉਂਦਾ ਨਾ ਭੈਣੇ, ਤੁਹਾਨੂੰ ਵਾਰੀ ਦੱਸਿਆ ਤੈਨੂੰ ਮੈਕਸ,
ਭੈਣੇ ਭਾਈ ਮੈਨੂੰ ਤਾਂ ਪਿਆਰ ਦਾ ਨਾਮ, ਮੈਂ ਤਾਂ ਹੀ ਕਹੂੰਗੀ ਬਈ,
MAX Max. ਇਹ ਨਹੀਂ ਕਹਿਣਾ ਸਿੱਖਦੀ ਜੀ, ਪਤਾ ਨਹੀਂ ਕਹੇ ਜੀ ਪੁੱਠੇ ਕੰਮ ਹੁੰਦੀ ਹੈ।
ਮੈਂ ਐਂ ਕਹੂੰ।
ਚਲੋ ਫਿਰ ਚੱਲਦੇ ਆ।
ਪੱਲੀਆਂ ਵੀ ਲਾਉਣੀਆਂ ਆਪਾਂ, ਕਰਮਿਆਉਣੀਆਂ ਆਰਡਰ ਮਾਰਿਆ ਹੋਇਆ ਜਾਲੀਆਂ ਲਾਉਣ ਲਗਾਉਣੀ ਪੈਣੀ ਆਪਣੇ।
ਹਾਂ ਟੇਕ ਮੱਥਾ ਫਿਰ। ਦੇਖੋ ਮਿੱਤਰੋ, ਹੁਣ ਆਪਾਂ ਡੇਰੇ ਆ ਗਏ ਜੋਤ ਲਾਉਣ ਜੀ।
ਸਾਡੀ ਮੱਝ ਜੀ ਠੀਕ ਕਰ ਦੋ ਜੀ।
ਹਾਂਜੀ ਮਿੱਤਰੋ, ਹੁਣ ਆਪਾਂ ਬੰਨਣ ਲੱਗਿਆ ਪੱਲੜ। ਆਹ ਦੇਖੋ ਆਪਾਂ ਸਾਰੇ ਆਪਾਂ ਪੱਲੜ ਆ ਜਿਹੜੇ ਇਹ ਬਾਹਰ ਕੱਢ ਲਏ ਆਪਾਂ ਹੁਣ, ਤੇ ਹੁਣ ਆਪਾਂ ਇੱਥੇ ਜੜਨ ਲੱਗੇ ਆ, ਲਾਉਣ ਲੱਗੇ ਇਹਨੂੰ। ਆਪਾਂ ਘੋੜੀ ਵੀ ਆਪਣੀ ਬਾਹਰ ਕੱਢ ਲਈ, ਬਸ ਟੁੱਟੀ ਪਈ ਆ, ਡੰਗਲਾ ਹੋਈ ਆ ਹੁਣ, ਕਿਉਂਕਿ ਬਹੁਤ ਹੀ ਬਾਹਰ ਅੰਦਰ ਪਿੰਡ ਸਾਰਾ ਪਿੰਡ ਇਹਨੂੰ ਲੈ ਜਾਂਦਾ ਗਾ। ਹੁਣ ਤੋੜ ਕੇ ਰੱਖਤੀ, ਹੁਣ ਕੋਈ ਪੁੱਛਦਾ ਨਹੀਂ ਹੈਗਾ। ਤੇ ਚਲੋ, ਤੇ ਹੁਣ ਇੱਧਰ ਆਪਾਂ ਪੱਲੜ ਬੰਨ੍ਹਦੇ ਆ, ਤੇ ਸਾਰੇ ਜਣੇ ਨਾਲ ਨਾਲ ਜੁੜੇ ਰਹੋ। ਤੇ ਆਪਾਂ ਚਲੋ ਪੱਲੜ ਬੰਨ੍ਹਦੇ ਆ ਹੁਣ ਮੱਝਾਂ ਵਾਸਤੇ। ਆ ਜਾਓ ਫਿਰ ਇੱਧਰ ਆ ਪੱਲੜ ਸਿੱਧਾ ਕਰਦੇ। ਇਹ ਜੀ ਆਪਾਂ ਨੂੰ ਮਾਮੇ ਭਰਾ ਨੇ ਭੇਜਤੇ ਸੀਗੇ, ਮੰਮੀ ਦੇ ਭਰਾ ਨੇ, ਤੇ ਆਪਾਂ ਹੁਣ ਇਹ ਜੜਨ ਲੱਗੇ
ਹਾਂ, ਇੰਨੀ ਤਾਂ ਬਾਹਲੀ ਲੰਮੀ ਹੋ ਜਿੰਨੀ ਤੂੰ ਲਾਈ ਨਾ 2 ਮਿੰਟ
ਤੇ ਕਰੂੰਗਾ ਤੇ ਬਾਕੀ ਨਾਲ ਨਾਲ ਜੁੜੇ।
ਆਹ ਦੂਜਾ ਆ ਗਿਆ ਨਾ ਪੱਲੜ ਯਾਰ।
ਲੋ ਜੀ ਮਿੱਤਰੋ, ਉੱਧਰ ਸਾਰਾ ਗਾਹ ਗੂਹ ਪਾਉਣ ਤੋਂ ਬਾਅਦ ਇੱਕ ਆ ਇਹਦੇ ਪਿੱਛੇ ਆਹੀ ਭਾਲੀ ਗਏ ਆ, ਉਹਨਾਂ ਨੂੰ ਇਹਨਾਂ ਨੂੰ ਕੱਢ ਕੇ ਧਰਤਾ ਇਹਦੇ ਪਿੱਛੇ ਕੱਲੇ ਵਾਸਤੇ। ਤੇ ਇਹ ਸਾਰਿਆਂ ਨੂੰ ਪਿੱਛੇ ਪਿਆ ਸੀ, ਉਹ ਮੂਹਰੇ ਪਏ ਸੀ, ਆਪਾਂ ਉਹ ਕੱਢ ਕੱਢ ਮੂਹਰੇ ਧਰਤੇ। ਤੇ ਹੁਣ ਇਹ ਦੋਨੇ ਆਹ ਪੱਲੜ ਆਪਾਂ ਇੱਥੇ ਬੰਨ ਦਾਂਗੇ ਤੇ ਇੱਕ ਉੱਧਰ ਬੰਨ ਦਾਂਗੇ ਜੀ।
ਪੂਰਾ ਗਾਹ ਪਾਉਣ ਤੋਂ ਬਾਅਦ
ਹੋਰ ਫੇਰ ਇੱਥੇ ਆਇਆ ਜੀ, ਜਮ ਪਿੱਛੇ ਪਿਆ ਸੀਗਾ, ਹੂ ਪੂ ਇੰਨਾ ਗਾਹ ਪਾਤਾ ਉੱਧਰ। ਚਲੋ ਫਿਰ ਆਪਾਂ ਬੰਨ ਦਿੰਦੇ, ਹਨੇਰਾ ਹੋਈ ਜਾਂਦਾ ਉੱਧਰੋਂ। ਦੇਖ ਸਕਦੇ ਹੋ ਮੌਸਮ ਵੀ ਢਲ ਗਿਆ ਹੁਣ ਤਾਂ, ਚੰਦ ਜੋ ਸੂਰਜ ਵੀ ਲੈ ਪਿਆ। ਮਿੱਤਰੋ, ਹੁਣ ਮੰਮੀ ਉੱਤੇ ਚੱਲ ਰਹੀ ਹੈ ਪੱਲੜ ਜੀ। ਤੇ ਮੰਮੀ ਛੇਤੀ ਕਰਨਾ, ਬਾਹਲਾ ਹੌਲੀ ਕਰਦੇ ਆ ਕੰਮ।
ਡਰਦੀ ਐ ਮੈਂ, ਉੱਪਰ ਖੜੀ ਡਰੀ ਜਾਂਦੀ ਐ ਮੈਂ। ਤੈਨੂੰ ਕੀ ਲੱਗਦਾ ਮੈਂ ਰੋਜ਼ ਹੀ ਤਾਂ ਚੜੀ ਰਹਿੰਦੀ ਆ ਲੱਤਾਂ?
ਮਾਈ ਭਾਗੋ ਦੇ ਵਾਰਸ ਅੱਜ ਦੇਖੋ ਜੀ, ਪੱਲੀ ਬੰਨਣ ਪਿੱਛੇ ਡਰੀ ਜਾਂਦੇ ਆ ਉਹਨਾਂ।
ਪਰ ਊਂ ਮੈਂ ਤਾਂ ਲੱਤਾਂ ਤਾਂ ਮੈਂ ਉੱਪਰ ਉੱਚੇ ਥਾਂ 'ਚ ਮੈਨੂੰ ਡਰ ਲੱਗਦਾ ਪਹਿਲਾਂ ਤੋਂ ਹੀ, ਮੈਂ ਕੀ ਕਰਾਂ, ਮੈਂ ਨਹੀਂ ਖੜ ਸਕਦੀ ਤਾਂ ਉੱਚਾ ਇੰਨਾ। ਗੱਲਾਂ ਕਿਹੜੀਆਂ ਕਰਦਾ ਤੂੰ ਅਰਮਾਨ?
ਚਲੋ ਫਿਰ ਮਿੱਤਰੋ, ਮੰਮੀ ਨੂੰ ਬੰਨ ਲੈਂਦੇ, ਫਿਰ ਆਪਾਂ ਤੁਹਾਨੂੰ ਪੂਰਾ ਦਿਖਾਉਣੇ ਆ। ਫਿਰ ਬਾਹਲੀ ਵੱਡੀ ਲੌਂਗ ਵੀਡੀਓ ਆਪਾਂ ਕਰਦੇ ਨਹੀਂ, ਆਪਾਂ 10 ਜਾਂ 12 13 ਮਿੰਟਾਂ ਹੀ ਬਣਾਉਣੇ ਆ, ਫਿਰ ਬਾਹਲੀ ਵੱਡੀ ਔਖੀ ਹੋ ਜਾਂਦੀ ਜੀ। ਜਿਹਨੇ ਦੇਖਣੀ ਉਹ 10 ਮਿੰਟਾਂ ਦੀ ਦੇਖ ਲੂ, ਜਿਹਨੇ ਦੇਖਣੀ ਨਹੀਂ ਉਹ ਭਾਵੇਂ 25 ਮਿੰਟਾਂ ਦੀ ਬਣਾ ਲਾ, ਹਨਾ ਮੰਮੀ?
ਨਾ ਦੇਖੇ, ਜਿਹਨੇ ਦੇਖਣੀ ਉਹ ਤਾਂ ਦੇਖ ਹੀ ਲੈਣਗੇ, ਜਿਹਨੇ ਨਹੀਂ ਦੇਖਣੀ ਨਾ ਦੇਖੇ, ਉਹਨਾਂ ਨੂੰ ਜ਼ਰੂਰ ਦਿਖਾਉਣੀ ਵੀ ਜ਼ਰੂਰੀ ਨਹੀਂ, ਠੀਕ ਹੈ?
ਠੀਕ ਆ,
ਜਿਹੜਾ ਜੈਲਸੀ ਕਰਦਾ ਕਰੀ ਜਾਣ, ਕੋਈ ਟੈਨਸ਼ਨ ਨਹੀਂ, ਪਰਵਾਹ ਨਹੀਂ, ਸਿੱਧੀ ਕੋਈ ਪਰਵਾਹ ਨਹੀਂ।
ਪਰਵਾਹ ਨਹੀਂ ਮੰਮੀ ਨੂੰ। ਚਲੋ ਮਿੱਤਰੋ, ਜੁੜੇ ਰਹੋ ਫਿਰ ਨਾਲ ਬਾਕੀ ਸਾਰੇ ਜਣੇ, ਫਿਰ ਸਾਰਾ ਹੀ ਹੋ ਜਾਂਦੇ, ਆਪਾਂ ਫਿਰ ਨਾਲ ਦਿਖਾ ਦਾਂਗੇ, ਨਹੀਂ ਫਿਰ ਵਿੱਚ ਕੈਮਰਾ ਦਿਖਾਉਣਾ ਤੁਹਾਨੂੰ। ਤੇ ਮੰਮੀ ਨੇ ਫਿਰ ਛੇਤੀ ਛੇਤੀ ਰੋਟੀ ਵੀ ਲਾਉਣੀ, ਡੈਡੀ ਵੀ ਆਉਣਾ ਹੋਊਗਾ, ਹੋਰ ਵੀ ਕੰਮ ਕਰਨੇ ਮੰਮੀ ਨੇ।
ਬਾਹਰ ਲੈਟ ਲੂਟ ਵੀ ਲਾ ਕੇ
ਹਨੇਰਾ ਹੋ ਗਿਆ ਜੀ, ਛੇਤੀ ਛੇਤੀ ਕਰ ਲਈਏ ਫਿਰ ਕੰਮ ਆਪਾਂ, ਕੱਪੜੇ ਵੀ ਲਾ ਕੇ ਲਿਆਉਣੇ, ਕੰਮ ਬਹੁਤ ਜ਼ਿਆਦਾ ਪਏ ਨੇ ਆਪਣੇ। ਚਲੋ ਫਿਰ ਆਪਾਂ ਜੜ ਲਈਏ, ਫਿਰ ਤੁਹਾਨੂੰ ਦਿਖਾਵਾਂਗੇ।
ਅਰਮਾਨ ਹੱਥ ਪਾ ਮੈਂ।
ਡਰ ਕੇ ਆਗੇ ਜੀਤ ਹੈ, ਮਾਊਂਟਨ ਡਿਊ ਮੈਂ ਪ੍ਰਮੋਸ਼ਨ ਕਰਤੀ ਜੀ।
ਲਓ ਜੀ, ਅਰਮਾਨ ਕਹਿੰਦਾ ਮੈਂ ਚੜਦਾ, ਮੰਮੀ ਨੂੰ ਡਰੀ ਜਾਂਦੀ ਆ ਤੂੰ। ਦੇਖ ਹੁਣ ਚੜ
ਹੋਰ ਘੰਟਾ ਲਾਤਾ, ਮਿੰਟਾਂ 'ਚ ਕਰਦੇ ਕੰਮ ਇਹ।
ਕੋਈ ਨਹੀਂ।
ਦੇਖ ਸੱਟਾ।
ਸੈੱਟ ਹੈ, ਓਕੇ ਰਿਪੋਰਟ। ਇੱਕ ਬੱਚ ਦਿੰਨੀ ਆ ਪੁੱਤ।
ਇੱਕ ਉਰੇ ਦੀ ਛੇਤੀ ਦੇ ਨਾ ਜੀ ਮਿੱਤਰੋ, ਫਾਈਨਲੀ ਆਪਾਂ ਪੱਲੜ ਬੰਨ ਦਿੱਤੇ ਨੇ, ਦੇਖ ਸਕਦੇ ਹੋ। ਜ਼ਰੂਰ ਦੱਸੋ ਕਿਵੇਂ ਲੱਗ ਰਿਹਾ। ਤੇ ਆ ਜਿਹੜੇ ਇੰਨੇ ਕ ਬਚ ਗਏ, ਮੰਮੀ ਤੜਕੇ ਸਿਉਂ ਕੇ ਉਹ ਪਰਲੀ ਸਾਈਡ ਬਚ ਗਈ ਜਗ੍ਹਾ ਮੜੀ ਜੀ, ਉਧਰ ਬੰਦੂਗੀ।
ਹੋਰ ਬੰਨ।
ਆਏ ਹੁਣ ਖੜੇ ਦੂਰ।
ਮੈਂ ਬਿਮਾਰ ਹੋਈ ਸੀ ਨਾ, ਤਾਂ ਡਰ ਲੱਗਣ ਕਰਕੇ ਛੇਤੀ ਬੰਨ ਤੇ। ਹੁਣ ਤਾਂ ਹਜੇ ਟਾਈਮ ਨਹੀਂ ਸੀ, ਪਰ ਆਪਾਂ ਨੂੰ ਤਾਂ ਆਪਣੀ ਮੱਝ ਪਹਿਲੀ ਬਿਮਾਰ ਹੋ ਗਈ ਹੈ ਨਾ, ਆਪਾਂ ਨੂੰ ਇਹ ਵੀ ਠੰਡ ਠੰਡ ਹੋਰ ਨਾ ਲੱਗ ਜੇ ਕਿਤੇ, ਨਿੱਕੇ ਕਟਰੂ ਨਾ ਲੱਗ ਜੇ ਪੱਟੀਆਂ ਨੂੰ। ਤਾਂ ਡਰਦਿਆਂ ਨੇ ਬੰਨਤੀ ਜੀ। ਹੁਣ ਤਾਂ ਇੰਨੀ ਠੰਡ ਹੈ ਵੀ ਨਹੀਂ ਸੀ।
ਇੱਧਰ ਰਹਿ ਗਿਆ ਬਸ ਬੰਨਣਾ, ਚਲੋ ਇੰਨੀ ਠੰਡ ਵੀ ਨਹੀਂ ਹਲੇ।
ਹੁਣ ਡਰਦੇ ਨੇ ਬਸ।
ਤੇ ਜੀ ਅੱਜ ਦੇ ਬਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਹੋਪ ਕਰਦੇ ਹਾਂ ਸਾਰਿਆਂ ਨੂੰ ਵਧੀਆ ਲੱਗਿਆ ਹੋਊ। ਜੇਕਰ ਵਧੀਆ ਲੱਗਿਆ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਇੱਥੋਂ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਹੋਪ ਕਰਦੇ ਹਾਂ ਸਾਰਿਆਂ ਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ ਸਾਰਿਆਂ ਨੂੰ। Thanks for watching, bye bye.